25 ਮਈ ਉਹ ਦਿਨ ਹੈ ਜਿਸ ਦਿਨ ਰਵਿਦਾਸੀਆ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀ, ਕਿਉਂਕਿ ਇਸ ਦਿਨ ਕੁਝ ਜ਼ਾਲਮਾਂ ਨੇ ਡੇਰਾ ਸੱਚਖੰਡ ਬੱਲਾਂ ਦੇ ਮਹਾਪੁਰਸ਼ ਅਤੇ ਆਪਣੇ ਪ੍ਰਵਚਨਾਂ ਤੇ ਮਿੱਠੀ ਆਵਾਜ਼ ਰਾਹੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ ਵਾਲੇ 108 ਸੰਤ ਰਾਮਾਨੰਦ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਸੀ। ਬੇਸ਼ੱਕ ਜ਼ਾਲਮਾਂ ਨੇ ਗੋਲੀਆਂ ਮਾਰ ਸਾਥੋਂ ਸਾਡੇ ਮਹਾਪੁਰਸ਼ ਖੋਹ ਲਏ, ਪਰ ਸੰਤਾਂ ਦੀ ਸ਼ਹੀਦੀ ਨੇ ਕੌਮ ਵਿੱਚ ਇੱਕ ਵੱਖਰੀ ਜਾਨ ਪਾ ਦਿੱਤੀ ਅਤੇ ਰਵਿਦਾਸੀਆ ਧਰਮ ਨੂੰ ਹੋਰ ਮਜ਼ਬੂਤ ਕਰ ਦਿੱਤਾ। ਸੰਤਾਂ ਦੀ ਸ਼ਹਾਦਤ ਨੇ ਸਾਨੂੰ ਬੇਧਰਮਿਆਂ ਨੂੰ ਧਰਮ ਵਾਲੇ ਬਣਾ ਦਿੱਤਾ ਅਤੇ ਸਾਨੂੰ ਸਾਡਾ ਧਾਰਮਿਕ ਗ੍ਰੰਥ ਅੰਮ੍ਰਿਤ ਬਾਣੀ ਮਿਲੀ। ਹਰ ਦਾ ਨਿਸ਼ਾਨ, ਜੈ ਗੁਰਦੇਵ, ਧੰਨ ਗੁਰਦੇਵ ਦਾ ਨਾਅਰਾ ਅਤੇ ਸਾਡਾ ਮੱਕਾ ਕਾਂਸ਼ੀ ਬਨਾਰਸ ਮਿਲਿਆ। ਅੱਜ ਪੂਰੀ ਦੁਨੀਆ ਭਰ ਵਿੱਚ ਰਵਿਦਾਸੀਆ ਸਮਾਜ ਵੱਲੋਂ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਆਜ਼ਾਦ ਟੀਵੀ ਦੀ ਪੂਰੀ ਟੀਮ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਵੀ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਸੰਤਾਂ ਨੂੰ ਕੋਟ-ਕੋਟ ਪ੍ਰਣਾਮ ਅਤੇ ਅਸੀਂ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਸਮੂਹ ਸੰਗਤ ਨੂੰ ਸੰਤਾਂ ਵੱਲੋਂ ਦੱਸੇ ਮਾਰਗ ਤੇ ਚੱਲ ਰਹਿਬਰਾਂ ਦੇ ਮਿਸ਼ਨ ਨੂੰ ਪੂਰਾ ਕਰਨ ਲਈ ਯੋਗਦਾਨ ਪਾਉਣ ਦੀ ਅਪੀਲ ਕਰਦੇ ਹਾਂ।
ਆਵੇ ਮਈ ਦਾ ਮਹੀਨਾ ਜਦੋਂ ਤੱਕਾਂ, ਸੰਤ ਰਾਮਾਨੰਦ ਜੀ ਨੂੰ ਲੱਭਦੀਆਂ ਅੱਖਾਂ, ਵਿਛੋੜੇ ਪੈ ਗਏ ਸਹਿਣੇ ਮਾਲਕਾ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਆਵੇ ਮਈ ਦਾ ਮਹੀਨਾ ਜਦੋਂ ਤੱਕਾਂ। ਦੇਸ਼ ਵਿਦੇਸ਼ ਜਾ ਕੇ ਗੁਰੂ ਜੀ ਦੇ ਨਾਲ ਬਹਿ ਕੇ ਸੰਗਤਾਂ ਨੂੰ ਖੂਬ ਸਮਝਾਇਆ ਸੀ। ਬਾਣੀ ਨਾਲ ਜੁੜੋ ਅਤੇ ਪ੍ਰੇਮ ਕਮਾਵੋ, ਹੋਕਾ ਨਾਮ ਜਪਣ ਦਾ ਲਗਾਇਆ ਸੀ। ਬਾਣੀ ਨਾਲ ਜੁੜੋ ਅਤੇ ਪ੍ਰੇਮ ਕਮਾਵੋ, ਹੋਕਾ ਨਾਮ ਜਪਣ ਦਾ ਲਗਾਇਆ ਸੀ। ਦੇਵੇ ਧਰਮ ਤੇ ਅਣਖ ਦੀਆਂ ਮੱਤਾਂ, ਮੇਰਾ ਸਜਦੇ 'ਚ ਝੁਕ ਜਾਂਦਾ ਮੱਥਾ। ਵਿਛੋੜੇ ਪੈ ਗਏ ਸਹਿਣੇ ਮਾਲਿਕਾ, ਵਿਛੋੜੇ ਪੈ ਗਏ ਸਹਿਣੇ ਮਾਲਿਕਾ। ਆਵੇ ਮਈ ਦਾ ਮਹੀਨਾ ਜਦੋਂ ਤੱਕਾਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।